ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤਰੀਕ ਹੈਗੀ ਅੱਜ 22 ਜੂਨ ਤੇ ਮੌਸਮ ਕੁਛ ਠੀਕ ਹੈ ਪਿਛਲੇ ਦਿਨਾਂ ਨਾਲੋਂ। ਅੱਜ ਤੋਂ 10-15 ਦਿਨ ਪਹਿਲਾਂ ਜਿਹੜੀ ਗਰਮੀ ਪੈਂਦੀ ਸੀ ਬਹੁਤ ਖਤਰਨਾਕ। 11 ਤਰੀਕ ਨੂੰ ਮੈਂ ਗਿਆ ਸੀਗਾ ਇੱਥੋਂ ਆਪਣੇ ਪਿਛਲੇ ਪੱਬਰ ਵੈਲੀ ਦੇ ਟੂਰ ਤੇ, ਉਦੋਂ ਬਹੁਤ ਗਰਮੀ ਸੀਗੀ, ਟੈਂਪਰੇਚਰ 45-46 ਡਿਗਰੀ ਫਿਰਦਾ ਸੀਗਾ, ਪਰ ਹੁਣ 40-41 ਦੇ ਆਲੇ ਦੁਆਲੇ ਫਿਰ ਰਿਹਾ, ਕਿਉਂਕਿ ਥੋੜ੍ਹਾ ਥੋੜ੍ਹਾ ਛਿੜਕਾ ਛੰਬਾ ਜਿਹਾ ਹੋ ਗਿਆ। ਭਾਵੇਂ ਕਿ ਅਜੇ ਭਰਵੀਂ ਮੌਨਸੂਨ ਨਹੀਂ ਪਈ ਇਸ ਵਾਰ। ਅੱਗੇ ਹਰੇਕ ਵਾਰ ਝੋਨੇ ਲੱਗਣ ਤੋਂ ਪਹਿਲਾਂ ਪਹਿਲਾਂ ਵੱਡੀਆਂ ਬਾਰਿਸ਼ਾਂ ਹੋ ਜਾਂਦੀਆਂ ਇੱਕ ਦੋ, ਤੇ ਇਸ ਵਾਰ ਸੁੱਕੇ ਵਾਹਨਾਂ ਦੇ ਵਿੱਚ ਹੀ ਝੋਨੇ ਲੱਗ ਰਹੇ ਆ। ਤੇ ਅੱਜ ਆਪਣੀ ਫਿਰ ਇੱਕ ਨਵੇਂ ਸਫ਼ਰ ਦੀ ਤਿਆਰੀ ਹੋਈ ਹੈ। ਇਸ ਵਾਰ ਆਪਣਾ ਹੈਗਾ family tour ਤੇ ਆਪਣਾ ਬੇਟਾ ਉੱਧਰ ਪੜ੍ਹਦਾ ਹਿਮਾਚਲ ਦੇ ਵਿੱਚ, ਉਹਨੂੰ ਛੁੱਟੀਆਂ ਮਿਲ ਗਈਆਂ। ਪੰਜਾਬ ਨਾਲੋਂ ਉੱਧਰ ਛੁੱਟੀਆਂ ਲੇਟ ਮਿਲਦੀਆਂ। ਪੰਜਾਬ ਦੇ ਵਿੱਚ 1 ਜੂਨ ਤੋਂ ਵੀ ਪਹਿਲਾਂ ਛੁੱਟੀਆਂ ਹੋ ਗਈਆਂ ਸੀਗੀਆਂ, ਉੱਥੇ ਹੁਣ ਛੁੱਟੀਆਂ ਹੋਈਆਂ। ਤੇ ਅੱਜ ਆਪਾਂ ਚੱਲਦੇ ਉੱਧਰ ਪਹਾੜਾਂ ਵੱਲ ਨੂੰ, ਤੇ ਜਾਣਾ ਕਿੱਥੇ ਹੈ ਹਜੇ ਕੋਈ ਪਲਾਨ ਨਹੀਂ ਬਣਿਆਗਾ, ਤੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਜਿਵੇਂ ਜਿਵੇਂ ਸਾਡਾ ਪਲਾਨ ਬਣਿਆ। ਤੇ ਸਾਰੇ ਸਫ਼ਰ ਨੂੰ ਦੇਖਣ ਲਈ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਧੰਨਵਾਦ ਆ ਜੀ ਸਾਰਿਆਂ ਦਾ। ਤੇ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਬਸਕ੍ਰਾਈਬਰਸ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ। ਸ਼ੁਕਰੀਆ ਜੀ। ਇਹ ਆਪਣਾ ਬਾਈਕ ਖੜਾ, ਜਿੱਦਣ ਦਾ ਆਪਾਂ ਆਏ ਆ ਟੂਰ ਤੋਂ ਉਸ ਦਿਨ ਤੋਂ ਮਤਲਬ ਹਜੇ ਇਹਨੂੰ ਧੋਤਾ ਵੀ ਨਹੀਂਗਾ, ਸਰਵਿਸ ਕਰਾਉਣ ਵਾਲੀ ਹੈ। 5000 ਵਾਲੀ ਡਿਊ ਹੋ ਗਈ ਆ, 51-5200 ਕਿਲੋਮੀਟਰ ਚੱਲ ਗਿਆ। ਤੇ ਹੁਣ ਆਪਾਂ ਇਹਦੀ ਆ ਕੇ ਇੱਧਰੋਂ ਟੂਰ ਤੋਂ ਆ ਕੇ ਸਰਵਿਸ ਕਰਾਵਾਂਗੇ। ਤੇ ਨਵਾਂ ਟੂਰ ਵੀ ਇੱਕ ਆਪਾਂ ਬਹੁਤ ਵਧੀਆ ਜਗ੍ਹਾ ਦਾ ਪਲਾਨ ਕਰ ਰਹੇ ਹਾਂ, ਮੌਨਸੂਨ ਟੂਰ। ਤੇ ਮੌਨਸੂਨ ਟੂਰ ਵੈਸੇ ਪਹਾੜਾਂ ਵੱਲ ਤਾਂ ਥੋੜ੍ਹਾ ਖਤਰਨਾਕ ਹੁੰਦਾ, ਪਰ ਆਪਾਂ ਪਹਾੜਾਂ ਤੋਂ ਥੋੜ੍ਹਾ ਹਟ ਕੇ ਕਰ ਰਹੇ ਹਾਂ। ਤੇ ਉਹ ਵੀ ਜਗ੍ਹਾ ਤੁਹਾਨੂੰ ਦਿਖਾਵਾਂਗੇ, ਬੜੀ ਖੂਬਸੂਰਤ ਜਗ੍ਹਾ ਤੇ ਬੜੀ ਅਚੰਭੇਜਨਕ ਜਗ੍ਹਾ। ਤੇ ਇਹਦੇ ਹੁਣ ਚੈਨ ਚੂਨ ਲਿਊਬ ਕਰਾਂਗੇ ਇਹਦੀ, ਤੇ ਇਹਨੂੰ ਧੋਵਾਂਗੇ ਤੇ ਸਰਵਿਸ ਕਰਾਵਾਂਗੇ, ਇਹ ਆ ਕੇ ਜਾਵਾਂਗੇ ਆਪਾਂ। ਤੇ ਇਹ ਗੱਡੀ ਆ, ਗੱਡੀ ਤੋਂ ਅੱਜ ਆਪਾਂ ਕੱਪੜਾ ਲਾਇਆ ਬਹੁਤ ਬਹੁਤ ਦਿਨਾਂ ਪਿੱਛੋਂ। ਬਾਨਟ ਓਪਨ ਹੀ ਲਈ ਫਿਰਦੇ ਆ। ਤੇ ਆਹ ਕੱਪੜਾ ਅੱਜ ਹੀ ਲਾਇਆ ਤੇ ਧੋ ਧਾ ਕੇ ਡੱਕੀ ਸੀ, ਪਰ ਫਿਰ ਵੀ ਵਿੱਚ ਘੱਟਾ ਪੈ ਗਿਆ। ਤੇ ਹੁਣ ਇਹਨੂੰ ਮੈਂ ਕਿਹਾ ਪਹਿਲਾਂ ਕੱਢ ਕੇ ਦੇਖਦੇ ਆ, ਮਾੜਾ ਮੋਟਾ ਜਿਹਾ ਪਾਣੀ ਪੂਣੀ ਮਾਰਨ ਵਾਲਾ ਹੋਇਆ ਮਾਰ ਲਾਂਗੇ। ਤੇ ਆਹ ਵੀ ਵਿਚਾਰੇ ਖੜੇ ਖੜੇ ਲਿਬੜੇ ਪਏ, ਇਹਨਾਂ ਨੂੰ ਧੋ ਧਾ ਕੇ ਡੱਕਿਆ ਸੀਗਾ, ਪਰ ਹਨੇਰੀਆਂ ਨੂਰੀਆਂ ਵਗ ਕੇ ਹਟੀਆਂ, ਘੱਟਾ ਪੈ ਗਿਆ ਬਹੁਤ ਜ਼ਿਆਦਾ। ਆਹ ਆਪਣਾ ਪਹਿਲਾ ਸਫ਼ਰਾਂ ਦਾ ਸਾਥੀ, ਇਹਦੇ ਨਾਲ ਆਪਾਂ ਲਦਾਖ ਜਾ ਆਏ ਆ, ਦੋ ਵਾਰਾਂ ਸਪੀਤੀ ਜਾ ਆਏ ਆ। ਚਲੋ ਵੀ ਅੱਜ ਮੈਂ ਤਾਂ ਬਹੁਤ ਦਿਨਾਂ ਪਿੱਛੋਂ ਬੈਠਣ ਲੱਗਾ ਇਹਦੇ 'ਚ, ਲੱਗਦਾ ਕਿ ਜਦੋਂ ਵਾਹਵਾ ਟਾਈਮ ਬਾਅਦ ਗੱਡੀ ਚਲਾਈਏ ਨਾ, ਬਾਈਕ ਚਲਾ ਕੇ ਹੱਥ ਹੀ ਨਹੀਂ ਟਿਕਦਾ ਗੱਡੀ ਤੇ। ਆਹ ਵੀ ਖੁੱਲਿਆ ਪਿਆ, ਪਾਸੇ ਕਰ ਦਈਏ, ਟਾਇਰ ਚੜੂ ਇਹਦੇ ਤੇ, ਲੀਕ ਹੋ ਜਾਂਦੀ ਹੈ। ਟਾਇਰਾਂ 'ਚ ਵੀ ਹਵਾ ਹੁਵਾ ਭਰਾਉਣ ਵਾਲੀ ਆ, ਖੜੀ ਦੀ ਹਵਾ ਨਿਕਲ ਜਾਂਦੀ ਹੈ। ਚਲੋ ਸਮਾਨ ਰੱਖੋ ਸਾਰਿਆਂ ਨੇ ਸਮਾਨ। ਆਪਣਾ ਤਾਂ ਆਹੀ ਵਿਟਾਰਾ, ਇਹਦੇ ਦਾ ਤਾਂ ਟੰਗ ਦੋ। ਲਓ, ਚਾਰਜਰ ਇਹ ਉਵੇਂ ਰੱਖ ਲੈਨੇ ਵਿੱਚ, ਕੋਈ ਨਹੀਂ ਗੱਡੀ ਦੇ। ਤੇ ਉਹ ਵਿਚਾਲੇ ਨਾ ਜਿਹੜਾ ਦੂਜਾ ਬਣਿਆ ਹੋਇਆ ਉਹ ਚ ਰੱਖ ਦੇ। ਬੜੀ ਤਾਕਤ ਆ ਤੇਰੇ ਚ, ਵਾਲ ਨਾ ਪਾਲੀ ਲੱਕ ਚ। ਆਹ ਜਾਲੀ ਕੱਢਦੇ ਯਾਰ, ਜਾਲੀਆਂ ਤਾਂ ਵਿਚਾਰੀਆਂ ਹੋਈਆਂ ਪਈਆਂ ਖਰਾਬ। ਆਹ ਕਾਹਦਾ ਹੈਗਾ? ਆਹ ਦੂਜੀ ਸ਼ੀਟ ਦਾ। ਮੈਂ ਕਈ ਵਾਰੀ ਲੋਕਾਂ ਦੀਆਂ ਗੱਡੀਆਂ ਸਮਾਨ ਵੇਖ ਕੇ ਹੈਰਾਨ ਹੁੰਦਾ ਨਾ, ਜਦੋਂ ਅਸੀਂ ਬਾਈਕ ਤੇ ਜਾਂਦੇ ਆ ਵੀ ਇੰਨਾ ਇੰਨਾ ਸਮਾਨ ਲੋਕ ਲੱਦੀ ਫਿਰਦੇ ਆ, ਵੀ ਦੋ ਦੋ ਤਿੰਨ ਤਿੰਨ ਦਿਨ ਰਹਿਣਾ ਹੁੰਦਾ ਤੇ ਅਸੀਂ ਮਤਲਬ 15-15 ਦਿਨ ਲਾਈਏ ਤੇ ਉਹ ਦੋ ਪੈਂਡਰੀਆਂ ਸਾਡਾ ਸਮਾਨ ਹੁੰਦਾ। ਤੇ ਅੱਜ ਪਤਾ ਲੱਗਦਾ ਕਿ ਵੀ ਵਾਕਿਆ ਹੀ ਕਿੰਨਾ ਸਮਾਨ ਬਣ ਜਾਂਦਾ। ਚਾਰ, ਇੱਕ ਆ ਵੱਡਾ ਅਟੈਚੀ, ਇੱਕ ਆਹ, ਇੱਕ ਆਹ, ਇਹਦੇ 'ਚ ਤਾਂ ਮੇਰਾ ਹੀ ਆ ਸਮਾਨ, ਕੁਝ ਹੋਰ ਹੋਣਾ ਨਾਲ। ਤੇ ਇੱਕ ਆ ਧੰਤੋ ਦਾ ਬੈਗ ਆ।
ਆਪਾਂ ਕਿਹੜਾ ਉੱਥੇ ਪੈਸੇ ਚੱਕ ਕੇ ਚੱਲਣਾ?
ਹੋ ਗਈ ਆ ਤਿਆਰੀ ਤੇ ਐਰਕੀ ਆਪਣੇ ਨਾਲ ਜਾਣ ਵਾਲੇ ਹੈਗੇ ਆ 9 ਜਾਣੇ ਨਹੀਂ, 8 ਜਾਣੇ ਆ।
ਨੌ ਜਾਣੇ, ਨੌ ਜਾਣੇ। ਨੌ ਜਾਣੇ ਆ।
ਇੱਥੋਂ ਕਿੰਨੇ ਚੱਲੇ ਆਪਾਂ? 4 ਤੇ 2 6, ਇੱਕ ਤੇਰੀ ਮੰਮਾ, 7 ਤੇ 8ਵਾਂ ਸੁਪਨ।
ਅੱਠਵਾਂ।
ਉਧਰ ਮਾਤਾ ਬੈਠੀ ਆ।
ਅੱਠ ਟੈਚੀ।
ਇਹ ਛੋਟੀ ਭਾਂਜੀ, ਇਹ ਸਾਡੇ ਮਾਮੇ ਦਾ ਪੋਤਾ, ਇਹ ਵੱਡੀ ਭਾਂਜੀ ਤੇ ਇਹ ਮੇਰੇ ਜਵਾਕਾਂ ਦੀ ਮੰਮੀ।
ਹੋਰ ਟੈਚੀਆਂ ਨੂੰ ਕਿੱਥੇ ਬਿਠਾਵਾਂਗੇ?
ਹੈਂ?
ਹੋਰ ਟੈਚੀਆਂ ਨੂੰ ਕਿੱਥੇ ਬਿਠਾਵਾਂਗੇ?
ਉਹ ਛੱਤ ਤੇ ਬਿਠਾ ਲਾਂਗੇ।
ਠੀਕ ਆ।
ਨਾਲ ਲੈ ਕੇ
ਚਾਹ ਬਣਾ।
ਜਗਾਰਾ ਚਲੀਏ। ਬੋਲੇ ਸੋ ਨਿਹਾਲ।
ਵਾਹਿਗੁਰੂ ਦਾ ਨਾਮ ਲੈ ਕੇ ਤੁਰਿਆ ਕਰ ਪੁੱਤ।
ਠੀਕ ਹੈ ਜੀ।
ਬਾਬਾ ਨਾਨਕ।
ਸਤਨਾਮ ਸ੍ਰੀ ਵਾਹਿਗੁਰੂ।
ਬਾਬਾ ਭਾਈ ਤਾਰਾ।
ਇਹ ਮਾਤਾ ਸਾਡੇ ਨਾਲ ਪਹਿਲੀ ਵਾਰੀ ਚੱਲੀ ਹੈ ਸ਼ਿਮਲੇ, ਅੱਗੇ ਸੁਪਨ ਦੇ ਸਕੂਲ ਤੱਕ ਜਾਂਦੀ। ਕੀ ਕਰਦੀ ਮਾਤਾ?
ਪਾਉਂਦੀ ਹੁੰਦੀ ਸੀ।
ਕੀ ਕਰਦੀ ਮਾਤਾ?
ਮੈਂ ਕਹਿੰਦੀ ਸੀ ਮੈਂ ਬਿਸਤਰੇ, ਮੈਂ ਆਪਦੇ ਲੀੜੇ ਕੱਢ ਲੈਣੇ, ਮੈਨੂੰ ਡਰ ਆਉਂਦਾ।
ਮਾਤਾ ਦੀ ਮੈਂ ਡਰਦੀ ਆ ਪਹਾੜਾਂ ਤੋਂ, ਵੀ ਲੀੜੇ ਕੱਢ ਲੈਣੇ ਸੀ ਕਹਿੰਦੀ ਮੈਂ।
ਰਾਤ ਮੇਰਾ ਜੀ ਕਰੇ ਉੱਠ ਕੇ।
ਨਹੀਂ, ਇੱਕ ਗੱਲ ਹੋਰ ਵੀ ਕਹਿਣੇ ਹੁੰਦੇ ਆ, ਜਦੋਂ ਸੁਪਨ ਦੇ ਸਕੂਲ ਚ ਗਏ।
ਵਾਹਿਗੁਰੂ, ਕਿੱਥੇ ਸਿੱਟਤਾ ਵੇ ਪਹਾੜਾਂ 'ਚ।
ਚਲੋ।
ਵਾਹਿਗੁਰੂ ਸਤਨਾਮ।
ਪਿੰਡੋਂ ਚੱਲ ਕੇ ਅੱਧੇ ਕੁ ਘੰਟੇ ਦੇ ਵਿੱਚ ਅਸੀਂ ਪਿੰਡ ਬੱਡੂਵਾਲ ਧਰਮਕੋਟ ਦੇ ਨਾਲ, ਜ਼ਿਲ੍ਹਾ ਮੋਗਾ, ਉੱਥੇ ਪਹੁੰਚ ਜਾਂਦੇ ਹਾਂ। ਉੱਥੇ ਮੇਰੀ ਸਿਸਟਰ ਵਿਆਹੀ ਹੋਈ ਹੈ, ਉਸ ਨੂੰ ਅਸੀਂ ਨਾਲ ਲੈਣਾ ਸੀਗਾ। ਭਾਂਜੀਆਂ ਇੱਥੇ ਆਈਆਂ ਹੋਈਆਂ ਸੀ ਛੁੱਟੀਆਂ ਹੋਣ ਕਰਕੇ ਜੂਨ ਦੀਆਂ, ਤੇ ਉੱਥੋਂ ਅਸੀਂ ਸਿਸਟਰ ਨੂੰ ਨਾਲ ਲੈਂਦੇ ਹਾਂ, ਚਾਹ ਪੀਂਦੇ ਹਾਂ। ਸਵੇਰ ਦੀ ਚਾਹ ਜਿਹੜੀ ਆ ਮੈਂ ਉਹਦੇ ਕੋਲੇ ਜਾ ਕੇ ਪੀਂਦਾ, ਤੇ ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਸਫ਼ਰ ਆ ਅੱਗੇ ਵੱਲ ਨੂੰ ਸ਼ੁਰੂ ਹੋ ਜਾਂਦਾ। ਲੋ ਜੀ ਦੋਸਤੋ, ਇੱਥੋਂ ਇੱਕ ਸਵਾਰੀ ਆਪਾਂ ਹੋਰ ਭਾਲੀ ਆ, ਸਿਸਟਰ ਨੂੰ ਭਾਲਿਆ ਤੇ ਭਾਈਆ ਨਹੀਂ ਜਾ ਰਿਹਾ।
ਸਾਡੇ ਨਾਲ ਜਾਂਦਾ ਨਹੀਂ, ਕਹਿੰਦਾ ਮੈਂ ਨਹੀਂ ਜਾਣਾ।
ਇਹ ਖਰਚੇ ਤੋਂ ਡਰਦਾ ਹੈ, ਕਿਤੇ ਖਰਚਾ ਕਰਨਾ ਪੈਣਾ।
ਕਰਨਾ ਪਊਗਾ ਕਹਿੰਦਾ।
ਉਹ ਕਿੱਧਰ ਚੁੰਬੜ ਗਈ ਛੱਤ ਨਾਲ।
ਅੱਜ ਜੱਟਾਂ ਵਾਲਾ ਕੰਮ ਕਰਨਾ।
ਅਸੀਂ ਖਰਚਾ ਕਰ
ਹੁਣੇ ਤਾਂ ਚਾਹ ਪੀਤੀ ਆ।
ਅਜੇ ਨਹੀਂ।
ਮੈਂ ਨਹੀਂ ਪੀਤੀ ਚਾਹ।
ਇਹਨੇ ਪੀਤੀ ਨਹੀਂ।
ਆਪਾਂ ਜੀ ਹੁਣ ਤੁਰ ਪਏ ਆ ਪਿੰਡ ਬੱਡੂਵਾਲ ਤੋਂ, ਆਪਣੀ ਤਿਆਰੀ ਹੋ ਗਈ ਆ ਮਸ਼ੋਬਰਾ ਵੱਲ ਨੂੰ। ਤੇ ਇਹ ਆਪਣੇ ਚੈਨਲ ਤੇ family tour ਦੀ ਪਹਿਲੀ ਵੀਡੀਓ ਆ। family tour ਲਾਏ ਜ਼ਰੂਰ ਆ, ਪਰ ਕਦੇ ਵੀਡੀਓ ਨਹੀਂ ਪਾਈ ਸੀਗੀ। ਤੇ ਪਹਿਲੀ ਵੀਡੀਓ ਪਾ ਰਹੇ ਆਪਾਂ family tour ਦੀ।
ਵੇਖਿਆ ਗੀਤ ਹਾਲੇ ਕਰ ਦੇ।
ਇਹ ਆ ਸਾਡੇ ਟੂਰ ਦਾ ਸਭ ਤੋਂ ਰੌਣਕੀ ਚਿੱਬੜ, ਹਨਾ? ਤੈਨੂੰ ਸਾਰੇ ਲੋਕਾਂ ਨੇ ਚਿੱਬੜ ਕਹਿਣ ਲੱਗ ਪੈਣਾ, ਵੇਖ ਲੈ ਵੀਡੀਓ ਦੇ ਵਿੱਚ। ਇਹ ਸ਼ਹਿਰ ਆ ਗਿਆ ਜੀ ਬੱਦੀ। ਤੇ ਆਪਾਂ ਜੀਰੇ ਤੋਂ ਚੱਲ ਕੇ ਰਸਤੇ ਦੀ ਕੋਈ ਵੀਡੀਓ ਨਹੀਂ ਬਣਾਈ, ਕਿਉਂਕਿ ਇਹ ਵੀਡੀਓ ਆਪਾਂ ਪਹਿਲਾਂ ਬਹੁਤ ਬਣਾਈਆਂ ਹੋਈਆਂ ਚੰਡੀਗੜ੍ਹ ਰੋਡ ਦੀਆਂ। ਇੱਧਰ ਦੀ ਆਪਣਾ ਹੁਣ ਨਵਾਂ ਰੂਟ ਰਹੂਗਾ ਸ਼ਿਮਲੇ ਵੱਲ ਨੂੰ ਸਿੱਧਾ, ਮੋਰਿੰਡੇ ਤੋਂ ਕੁਰਾਲੀ, ਕੁਰਾਲੀ ਤੋਂ ਬੱਦੀ, ਤੇ ਬੱਦੀ ਤੋਂ ਸਿੱਧਾ ਆਪਾਂ ਨਿਕਲ ਜਾਣਾ ਵਾ ਕਸੌਲੀ ਨੂੰ, ਕਸੌਲੀ ਤੋਂ ਧਰਮਪੁਰ ਜਾ ਨਿਕਲਣਾ ਆਪਾਂ। ਫਿਰ ਅੱਗੇ ਜਾਵਾਂਗੇ ਆਪਾਂ, ਸ਼ਿਮਲੇ ਤੋਂ ਅੱਗੇ ਜਾਵਾਂਗੇ ਮਸ਼ੋਬਰਾ ਵਗੈਰਾ ਜਾਂ ਤੱਤਾ ਪਾਣੀ। ਪਹਾੜੀ ਏਰੀਆ ਸ਼ੁਰੂ ਹੋ ਗਿਆ ਹੁਣ। ਜਿਸ ਦਿਨ ਅਸੀਂ ਗਏ ਸੀ ਉਹਦੇ ਥੋੜੀ ਜਿਹੀ ਧੁੱਪ ਜ਼ਿਆਦਾ ਰੜਕਦੀ ਸੀ, ਬੱਦਲਵਾਲੀ ਜੀ ਹੈ ਨਹੀਂ ਸੀਗੀ, ਤੇ ਪਹਾੜ ਪੂਰੇ ਤਪਦੇ ਸੀਗੇ, ਕਿਉਂਕਿ ਪਹਾੜਾਂ ਜਾ ਕੇ ਧੁੱਪ ਵੀ ਜ਼ਿਆਦਾ ਤਿੱਖੀ ਪੈਂਦੀ ਹੈ। ਤੇ ਹੁਣ ਅੱਜ ਬੱਦਲਵਾਲੀ ਜੀ ਆ, ਬਸ ਹੁਣ ਮੌਨਸੂਨ ਦੀ ਦਸਤਕ ਹੋ ਗਈ ਆ, ਕਿਤੇ ਕਿਤੇ ਛਿੜਕਾ ਛੰਭਾ ਵੀ ਹੋ ਗਿਆ, ਤੇ ਜਿਹਦੇ ਕਰਕੇ ਜਿਹੜੀ ਇਦੋਂ ਪਹਿਲਾਂ ਗਰਮੀ ਸੀਗੀ ਬਾਹਲੀ ਸੜਦੀ ਜੀ ਗਰਮੀ ਸੀ, ਉਹ ਨਹੀਂ ਹੁਣ ਪੈ ਰਹੀ। ਕਿਹੜੇ ਕਿਹੜੇ ਇੱਧਰ ਪਹਿਲੀ ਵਾਰੀ ਆ ਰਹੇ ਆ, ਹੱਥ ਖੜੇ ਕਰੋ। ਰਾਣੀ, ਕਾਸ਼, ਰੀਤਾ, ਇਹ ਪਹਿਲੀ ਵਾਰੀ ਜਾ ਰਹੇ ਆ। ਅੱਛਾ, ਪਹਾੜਾਂ 'ਚ ਤਾਂ ਰਾਣੀ ਤੂੰ ਇਹ ਗਈ ਹੋਈ ਆ ਨਾ? ਪਹਾੜਾਂ 'ਚ ਤਾਂ ਗਈ, ਇੱਧਰ ਨਹੀਂ ਆਈ ਹਨਾ? ਰੀਤਾ ਗਿਆ ਪਹਾੜਾਂ 'ਚ? ਰੀਤਾ ਗਈ ਆ। ਕਾਸ਼ ਪਹਾੜਾਂ 'ਚ ਪਹਿਲੀ ਵਾਰੀ ਜਾ ਰਿਹਾ ਨਾ?
ਕਾਸ਼ ਨੇ ਤਾਂ ਇੰਨਾ ਸਫ਼ਰ ਵੀ ਪਹਿਲੀ ਵਾਰ ਕੀਤਾ।
ਹਾਂ, ਇਹਦਾ ਮਤਲਬ ਹੈ ਕਾਸ਼ ਵੱਲ ਪਾਰਟੀ ਬਣਦੀ ਆ।
ਇੱਥੇ ਪਾਣੀ ਪੈ
ਮੌਸਮ ਪਹਾੜਾਂ ਦਾ ਬਸ ਐਂ ਸੋਹਣਾ ਲੱਗਦਾ ਹੈ, ਬੱਦਲਵਾਲੀ ਜੀ ਹੋਵੇ ਤੇ ਛਾਂ ਛਾਂ ਜੀ ਹੋਵੇ। ਤੇ ਜਦੋਂ ਮੰਨ ਲਾ ਕਿ ਧੁੱਪ ਜੀ ਵਾਲਾ ਹੁੰਦਾ ਮਾਹੌਲ, ਉਦੋਂ ਇਹ ਵੀ ਮੌਸਮ ਸੋਹਣਾ ਨਹੀਂ ਲੱਗਦਾ। ਪਰ ਹਜੇ ਪੂਰੀ ਗਰੀਨਰੀ ਨਹੀਂ ਹੈਗੀ, ਜਦੋਂ ਗਰੀਨਰੀ ਹੋਊਗੀ ਫਿਰ ਬੜਾ ਸੋਹਣਾ ਲੱਗੂਗਾ। ਮਹੀਨਾ ਕੁ ਪਹਿਲਾਂ ਮੈਂ ਆਇਆ ਸੀਗਾ ਇੱਧਰ, ਉਦੋਂ ਆ ਸੜਕ ਟੁੱਟੀ ਹੋਈ ਸੀਗੀ, ਤੇ ਹੁਣ ਇਹ ਸਾਰੀ ਸੜਕ ਬਣਾ ਕੇ ਤੇ ਦੋਨੇ ਪਾਸੇ ਧਾਰੀਆਂ ਲਾਤੀਆਂ। ਤੇ ਇਹ ਜਿਹੜੀਆਂ ਜਿਵੇਂ ਆਪਣੇ ਨੈਸ਼ਨਲ ਹਾਈਵੇ ਹੁੰਦੇ ਆ, ਉਵੇਂ ਜਿਹੜੇ ਛੋਟੇ ਹਾਈਵੇ ਆ ਪਹਾੜਾਂ ਦੇ ਵਿੱਚ ਹੁੰਦੇ, ਨੈਸ਼ਨਲ ਹਾਈਵੇ ਆ, ਉਹਨਾਂ ਦੇ ਦੋਨੇ ਪਾਸੇ ਧਾਰੀਆਂ ਮਾਰਦੇ ਆ ਚਿੱਟੀਆਂ। ਜਿਹੜੇ ਸਟੇਟ ਹਾਈਵੇ ਹੁੰਦੇ ਆ, ਉਹਨਾਂ ਦੇ ਮਾਰਦੇ ਆ ਇੱਕ ਪਾਸੇ ਧਾਰੀ।
ਆਪਾਂ ਇੱਕ ਪਰਸਨ ਹੋਰ ਚੱਕ ਲਿਆ ਇੱਥੋਂ ਸਕੂਲੋਂ ਛੁੱਟੀ ਕਰਾ ਕੇ। ਛੁੱਟੀਆਂ ਵੈਸੇ ਹੋ ਗਈਆਂ, ਕਰਾਈ ਨਹੀਂ ਗਈ ਛੁੱਟੀ, ਸੁਪਨਦੀਪ ਨੂੰ ਛੁੱਟੀਆਂ ਹੋ ਗਈਆਂ। ਸੁਪਨਦੀਪ, ਜਰਾ ਕੁ ਮਾੜਾ ਕੈਮਰੇ 'ਚ ਆਈ।
ਮੁਸ਼ਕਲ।
Where are you? ਓਹੋ, ਅਜੇ ਦੂਰ ਬੜਾ ਮੜਾ।
ਆ ਨਿਕੜੀ ਆ ਮੂਹਰੇ ਵੇ।
ਹੁਣ ਹੀ ਹੁਣ ਹੀ। ਲਓ ਜੀ, ਕਰੋ ਹੈਲੋ ਕਰ ਦਿਓ। ਇਹਨੂੰ ਲੈ ਲਿਆ ਨਾਲ ਅਸੀਂ, ਇਹਨੂੰ ਛੁੱਟੀਆਂ ਹੋਈਆਂ ਸੀ ਅੱਜ ਸਕੂਲ ਤੋਂ ਤੇ ਹੁਣ ਅਸੀਂ ਜਾਵਾਂਗੇ ਅੱਗੇ, ਸ਼ਿਮਲੇ ਤੋਂ ਅੱਗੇ ਮਸ਼ੋਬਰਾ।
ਹੈਲੋ ਕਰ।
ਲਓ ਜੀ, ਲਾ ਕੇ ਪਹਿਲੇ ਗੀਅਰ 'ਚ ਤੇ ਪਾਵਰ ਮੋਡ ਲਾ ਲਈ ਆ।
ਤੇ ਬਾਏ ਕਰ।
ਇੱਥੇ ਆ ਪਹਾੜੀ ਤੇ ਵੀ ਅੱਗ ਲੱਗੀ ਆ। ਜਦੋਂ ਗਰਮੀ ਬਹੁਤ ਜ਼ਿਆਦਾ ਪੈਂਦੀ ਨਾ ਹੀਟ ਵੇਵ ਦੇ ਨਾਲ, ਤੇ ਉਦੋਂ ਕਈ ਵਾਰੀ ਦਰਖਤਾਂ ਨੂੰ ਆਪਸੀ ਰਗੜ ਦੇ ਨਾਲ ਵੀ ਅੱਗ ਲੱਗ ਜਾਂਦੀ ਹੈ। ਆ ਸਾਰੇ ਅੱਗ ਦੇਖੋ, ਥੱਲੋਂ ਝੁਲਸੇ ਪਏ ਆ ਦਰਖਤ, ਉੱਤੋਂ ਵੀ ਪੂਰੇ ਸੁੱਕੇ ਪਏ ਆ। ਕਿੱਡਾ ਵੱਡਾ ਨੁਕਸਾਨ ਹੋ ਜਾਂਦਾ ਜੰਗਲਾਂ ਦਾ ਅੱਗ ਉੱਗ ਲੱਗਣ ਨਾਲ। ਕਈ ਵਾਰੀ ਮਨੁੱਖ ਦੀ ਗਲਤੀ ਨਾਲ ਵੀ ਲੱਗ ਜਾਂਦੀ ਹੈ। ਜਦੋਂ ਇੱਕ ਵਾਰੀ ਜੰਗਲ ਨੂੰ ਅੱਗ ਲੱਗ ਗਈ ਬਾ ਫਿਰ ਬੁਝਾਉਣੀ ਔਖੀ ਹੋ ਜਾਂਦੀ ਹੈ। ਇਸ ਵਾਰ ਕਾਫੀ ਪਹਾੜਾਂ ਤੇ ਅੱਗ ਲੱਗੀ ਦੇਖੀ ਅਸੀਂ। ਧਰਮਪੁਰ ਰਹਿ ਗਿਆ ਇੱਥੋਂ 3-4 ਕਿਲੋਮੀਟਰ, ਜਿੱਥੋਂ ਆਪਾਂ ਸ਼ਿਮਲੇ ਨੂੰ ਸਿੱਧੇ ਹੋਏ ਨਾ ਹਾਈਵੇ ਨੰਬਰ 5 ਫੜ ਕੇ। ਤੇ ਇੱਥੇ ਹੁਣ ਖੜ ਕੇ ਰੋਟੀਆਂ ਲਿਆਂਦੀਆਂ ਸੀਗੀਆਂ ਪਿੰਡੋਂ, ਖਾਂਦੇ ਖਾਂਦੇ ਲੇਟ ਹੋ ਗਏ ਸੀਗੇ, ਰੁਕੇ ਨਹੀਂ ਰਸਤੇ ਵਿੱਚ ਕਿਉਂਕਿ ਸੁਪਨ ਨੂੰ ਲੈਣਾ ਸੀਗਾ 3 ਵਜੇ, ਸਕੂਲ ਦੀ ਕਲੋਜ਼ਿੰਗ ਸੀਗੀ, ਉਹਨੂੰ ਚੱਕ ਲਿਆ ਤੇ ਹੁਣ ਇੱਥੇ ਰੁਕੇ ਆ, ਨਾਲੇ ਚਾਹ ਪੀਵਾਂਗੇ। ਜਿਉਂ ਪਿੰਡੋਂ ਚੱਲੇ ਆ ਤਕਰੀਬਨ 270 ਕੁ ਕਿਲੋਮੀਟਰ ਬਣ ਜਾਂਦਾ, ਰੁਕੇ ਨਹੀਂ ਬਿਲਕੁਲ ਹੀ। ਇੱਕ ਵਾਰ ਸੱਚ ਹਾਂ ਉੱਥੇ ਰੁਕੇ ਸੀ ਬੱਡੂਵਾਲ। ਬੱਡੂਵਾਲ ਹੈਗਾ ਆਪਣੇ ਤੋਂ 30-35 ਕਿਲੋਮੀਟਰ ਤੇ ਬੱਡੂਵਾਲ ਤੋਂ ਆਪਾਂ ਚਾਹ ਪੀਤੀ ਸੀ ਤੇ 235 ਕਿਲੋਮੀਟਰ ਆਪਾਂ ਲਗਾਤਾਰ ਚੱਲਦੇ ਚੱਲਦੇ ਸਕੂਲ ਪਹੁੰਚੇ ਤੇ ਸਕੂਲ ਤੋਂ ਚੱਲ ਕੇ ਇੱਥੇ ਰੁਕੇ ਆ। ਇੱਥੇ ਹੁਣ ਚਾਹ ਪੀਵਾਂਗੇ, ਰੋਟੀਆਂ ਖਾ ਲਈਆਂ ਘਰੋਂ ਲਿਆਂਦੀਆਂ ਸੀਗੀਆਂ ਤੇ ਉਹ ਬਾਕੀ ਸਾਰੇ ਬੈਠੇ ਛਕੀ ਜਾਂਦੇ ਆ ਪ੍ਰਸ਼ਾਦੇ ਗੱਡੀ 'ਚ ਬੈਠੇ।
ਤੇ ਪਾਈ ਜਿਹੜੀ।
ਥੋੜੇ ਦਿਨ ਪਹਿਲਾਂ ਆਪਾਂ ਇੱਥੋਂ ਲੰਘੇ ਆ, ਹੁਣ ਜਿੱਦੇ ਵਾਪਸੀ ਗਏ ਉਹਦੇ ਵੀ ਗਰਮੀ ਨਾਲ ਬੁਰਾ ਹਾਲ ਸੀਗਾ। ਸੋਲਨ ਸ਼ਹਿਰ ਆਹ ਵੱਡਾ ਸ਼ਹਿਰ ਆ ਸੋਲਨ ਵੀ, ਤੇ ਅੱਜ ਮੌਸਮ ਠੀਕ ਲੱਗਦਾ ਬਾਹਰ ਦਾ ਵੀ।
ਸ਼ਾਪਿੰਗ ਕਰਨੀ ਹੈ।
ਹੁਣ ਫੌਗੀ ਫੌਗੀ ਜਿਹਾ ਮੌਸਮ, ਧੁੰਦਲਾ ਧੁੰਦਲਾ ਜਿਹਾ, ਬੱਦਲ ਵਾਲੀ ਜੀ ਆ। ਇਹ ਮੌਨਸੂਨ ਦੀ ਆਮਦ ਦੀਆਂ ਨਿਸ਼ਾਨੀਆਂ ਏ, ਪਰ ਥੋੜੇ ਦਿਨਾਂ ਵਿੱਚ ਬਾਰਿਸ਼ਾਂ ਬੁਰਸ਼ਾਂ ਸ਼ੁਰੂ ਹੋ ਜਾਣਗੀਆਂ। ਇਹਨਾਂ ਸਾਰਿਆਂ ਨੂੰ ਬਿਠਾਇਆ ਹੋਇਆ ਸਵੇਰ ਦਾ। ਕਿੰਨੇ ਵਜੇ ਦਾ? 8:30 ਵਜੇ ਦਾ। 8:30 ਤੋਂ ਸੀ ਨਾ ਪਿੰਡੋਂ ਆਪਾਂ, 8:30 ਵਜੇ ਦਾ ਇਹਨਾਂ ਨੂੰ ਬਿਠਾਇਆ ਹੋਇਆ ਗੱਡੀ ਦੇ ਵਿੱਚ।
8:30।
ਤੇ ਆ ਕੇ ਕਸੌਲੀ ਉਤਰੇ ਸੀ ਬੇਟੇ ਦੇ ਸਕੂਲ 15-20 ਮਿੰਟ, ਉੱਥੋਂ ਫੇਰ ਬਹਾਲਿਆ ਤੇ ਰੋਟੀ ਖਾਧੀ ਆ ਤੇ ਹੁਣ ਫੇਰ ਤਾੜ ਕੇ ਬਸ ਸਿੱਧੇ ਸ਼ਿਮਲੇ ਮਾਰਨੇ ਆ। ਤੇ ਸਾਰੀ ਦਿਹਾੜੀ ਅੱਜ ਸਫ਼ਰ 'ਚ ਹੀ। ਕਿਉਂ ਰੀਤ ਪੁੱਤ, ਉਹ ਰੀਤ, ਰੀਤ ਘੁੰਮ ਲਿਆ
ਰੀਤ। ਹਾਂਜੀ।
ਹੈ ਓਏ?
ਬੜਿਆ।
ਲੋ ਜੀ, ਆਪਾਂ ਪਹੁੰਚ ਗਏ ਆ ਇਸ ਟਾਈਮ ਸ਼ਿਮਲੇ ਤੋਂ ਥੋੜਾ ਜਿਹਾ ਲੱਕੜ ਮੰਡੀ ਤੋਂ 4 ਕਿਲੋਮੀਟਰ ਸਾਈਡ ਨੂੰ ਅੰਦਰ ਜੇ ਜਾ ਕੇ ਸਾਨੂੰ ਹੋਟਲ ਮਿਲ ਗਿਆ, ਕਿਉਂਕਿ ਸ਼ਿਮਲੇ ਦੇ ਨੇੜੇ ਤੇੜੇ ਸਾਰੇ ਹੋਟਲ ਬੁੱਕ ਆ। ਤੇ ਆਪਾਂ ਮੁੰਡਾ ਸਾਡਾ ਮੋਨੂ ਹੈਗਾ ਦੋਸਤ ਇੱਥੇ ਇੱਕ ਫਾਗੂ ਦੇ ਵਿੱਚ, ਉਹਦੇ ਹੋਟਲ 'ਚ ਰੁਕਦੇ ਹੁੰਦੇ ਸੀ, ਹੋਟਲ ਦੇਵ ਭੂਮੀ। ਉਹਨੇ ਸਾਨੂੰ ਨੰਬਰ ਦੇ ਦਿੱਤਾ ਸੀ, ਇੱਥੇ ਗੱਲਬਾਤ ਹੋ ਗਈ ਆ। ਰੂਮ ਦੇਖੋ ਕਿੱਡੇ ਵਧੀਆ, ਬਹੁਤ ਵਧੀਆ ਰੂਮ ਆ ਤੇ ਬਾਹਰ ਬਾਲਕਨੀ ਵੀ ਆ।
ਚਲੋ ਹੈ ਤਾਂ ਬਾਜ਼ਾਰ ਦੇ ਇੱਧਰਲੇ ਪਾਸੇ ਆ, ਵਿਊ ਆ ਜਿਹੜੇ ਸ਼ਿਮਲੇ ਦੇ ਦੂਜੇ ਪਾਸੇ ਆ। ਤੇ ਬਾਕੀ ਚਲੋ ਆਪਾਂ ਤਾਂ ਰਾਤ ਹੀ ਰਹਿਣਾ, ਸ਼ਾਇਦ ਦੋ ਰਾਤਾਂ ਰਹੀਏ ਇੱਥੇ। ਕੱਲ੍ਹ ਨੂੰ ਇੱਥੋਂ ਮਸ਼ੂਬਰਾ ਨੇੜੇ ਹੀ ਆ, ਮਸ਼ੂਬਰਾ ਹੋ ਕੇ ਰਾਤ ਨੂੰ ਫਿਰ ਇੱਥੇ ਆ ਰਵਾਂਗੇ ਤੇ ਬਾਕੀ ਫਿਰ ਵਾਪਸੀ ਹੋ ਜੂਗੀ। ਦੋ ਕੁ ਰਾਤਾਂ ਆਪਾਂ ਇੱਥੇ ਘੁੰਮਣਾ।
ਆਪਾਂ ਇੱਧਰ ਵੀ ਜਾ ਸਕਦੇ ਆ ਨਾ?
ਹਾਂ, ਜਾ ਸਕਦੇ ਹਾਂ, ਇੱਧਰ ਵੀ ਜਾ ਸਕਦੇ ਹਾਂ।
ਤੇ ਆ।
ਕਿੰਨੇ ਨਿਕਲੇ?
ਪੰਜ, ਉਵੇਂ ਚਾਰ ਹੀ ਨਿਕਲਦੇ ਆ।
ਬੋਨਸ ਆ ਗਿਆ ਇੱਕ।
ਹਾਂਜੀ।
ਹੈ ਕੁੜੇ ਤੁਹਾਨੂੰ ਤੋਂ। ਮੈਨੂੰ ਵੀ ਦੇ ਦੇ। ਆ ਬੇਬੇ ਨੇ ਕਿੱਧਰ ਧਿਆਨ ਲਾਇਆ? ਦਵਾਈ ਪਈ ਅੱਖ 'ਚ? ਬੇਬੇ, ਕਿਵੇਂ ਲੱਗ ਰਿਹਾ ਸ਼ਿਮਲੇ ਆ ਕੇ?
ਵਧੀਆ।
ਵਧੀਆ। ਬੇਬੇ ਪਹਿਲੀ ਵਾਰੀ ਆਈ ਆ ਵੱਡੇ ਪਹਾੜਾਂ 'ਚ। ਇਹ ਪਹਾੜਾਂ 'ਚ ਆਉਣ ਤੋਂ ਡਰਦੀ ਆ। ਸੁਪਨ ਦੇ ਸਕੂਲ ਆਈ ਇੱਕ ਦੋ ਵਾਰ ਸਾਡੇ ਨਾਲ, ਉਦੋਂ ਹੀ ਤੋਬਾ ਤੋਬਾ ਕਰਦੀ ਹੁੰਦੀ ਤੇ ਅੱਜ ਪਹਿਲਾਂ ਕਹਿੰਦੀ ਮੈਂ ਨਹੀਂ ਜਾਣਾ। ਪਹਿਲਾਂ ਤਿਆਰ ਹੋ ਗਈ, ਫਿਰ ਸਵੇਰ ਨੂੰ ਸਲਾਹ ਹਟਾਤੀ, ਫਿਰ ਅਸੀਂ ਤਿਆਰ ਕਰ ਲਈ ਧੱਕੇ ਨਾਲ।
ਮੈਨੂੰ ਨਹੀਂ ਨਹੀਂ ਆਉਂਦੀ।
ਅੱਛਾ, ਕੀ ਆਰਡਰ ਕਰਨਾ?
ਕੁਛ ਨਹੀਂ।
ਕੁਛ ਨਹੀਂ ਬਣਾਉਂਦੇ ਆ ਇਹ?
ਸੁਬਹ ਕੀ ਲੈਣਾ? Tea, green tea, coffee, cold coffee.
ਮਾਤਾ ਸਾਡੀ ਪਹਿਲੀ ਵਾਰੀ ਚੱਲੀ ਆ ਮਾਲ ਰੋਡ ਤੇ ਸ਼ਿਮਲੇ ਦੇ ਤੇ। ਕਿਉਂ ਮਾਤਾ? ਆਉਂਦੀ ਨਹੀਂ ਸੀ ਇਹ ਕਿਤੇ ਵੀ ਘੁੰਮਣ ਨਹੀਂ ਆਉਂਦੀ। ਬਹੁਤ ਵਾਰ ਕਹਿਣਾ, ਮਾਤਾ ਤੈਨੂੰ ਘੁੰਮਣ ਲੈ ਕੇ ਚੱਲੀਏ, ਇਹਨੇ ਕਹਿਣਾ ਨਹੀਂ, ਮੈਂ ਘਰੇ ਹੀ ਰਹੂੰਗੀ। ਡਰਦੀ ਆ ਥੋੜੀ ਜਿਹੀ ਪਹਾੜਾਂ ਤੋਂ ਤੇ ਅੱਜ ਤਿਆਰ ਹੋ ਗਈ। ਸਾਹ ਲੈ ਲਾ, ਸਾਹ ਲੈ ਲਾ ਆਰਾਮ। ਹੈਂ? ਨਹੀਂ ਨਹੀਂ, ਸਾਹ ਲੈ ਲਾ, ਲੈ ਲਾ, ਸਾਹ ਲੈ ਲਾ, ਰੁਕ ਜਾ ਥੋੜਾ, ਚੜਾਈ ਜ਼ਿਆਦਾ ਹੁਣ। ਆਪਾਂ ਆ ਗਏ ਜੀ ਇਸ ਟਾਈਮ ਸ਼ਿਮਲੇ ਦੇ ਮਾਲ ਰੋਡ ਤੇ, ਕਿਉਂਕਿ ਜਦੋਂ ਸਭ ਤੋਂ ਪਹਿਲਾਂ ਬੰਦਾ ਪਹਾੜਾਂ 'ਚ ਆਉਣਾ ਸ਼ੁਰੂ ਕਰਦਾ, ਸ਼ਿਮਲੇ ਆਉਣਾ ਸ਼ੁਰੂ ਕਰਦਾ, ਤਾਂ ਉਹਦੇ ਲਈ ਸੁਪਨਾ ਹੁੰਦਾ ਸ਼ਿਮਲੇ ਦਾ ਮਾਲ ਰੋਡ। ਉਦੋਂ ਪਹਿਲਾਂ ਹੁੰਦਾ ਚੰਡੀਗੜ੍ਹ ਦੀ ਲੇਕ, ਚੰਡੀਗੜ੍ਹ ਦਾ ਰੌਕ ਗਾਰਡਨ, ਚੰਡੀਗੜ੍ਹ ਦੇ ਰੋਜ਼ ਗਾਰਡਨ, ਇਹ ਸਾਰਾ ਕੁਝ, ਛੱਤਬੀੜ। ਫਿਰ ਹੌਲੀ ਹੌਲੀ ਪਹਾੜਾਂ ਵੱਲ ਨੂੰ ਨਿਕਲਦਾ ਤਾਂ ਸ਼ਿਮਲਾ, ਸ਼ਿਮਲੇ ਦਾ ਮਾਲ ਰੋਡ, ਡਲਹੌਜੀ ਦਾ ਮਾਲ ਰੋਡ, ਮਨਾਲੀ ਦਾ ਮਾਲ ਰੋਡ। ਤੇ ਅੱਜ ਸਾਡੀ ਮਾਤਾ ਨੇ ਵੀ ਮਾਲ ਰੋਡ ਦੇਖ ਲੈਣਾ, ਹਨਾ ਮਾਤਾ? ਇਹ ਸ਼ਿਮਲੇ ਦਾ ਮਾਲ ਰੋਡ ਆ। ਲਓ ਜੀ, ਇੱਥੇ ਸ਼ਿਮਲਾ ਮਾਲ ਰੋਡ ਤੇ ਲੱਗਾ ਹੋਇਆ ਰਾਸ਼ਟਰੀ ਪੁਸਤਕ ਮੇਲਾ। ਇੰਗਲਿਸ਼ ਸਾਹਿਤ ਜ਼ਿਆਦਾ ਵਿਕ ਰਿਹਾ ਸੀ, ਹਿੰਦੀ ਵੀ ਘੱਟ ਹੀ ਦਿਸਦਾ।
ਇੰਗਲਿਸ਼ ਲਿਟਰੇਚਰ ਹੀ ਆ ਸਾਰਾ, ਗਾਂਧੀ, ਹਿੰਦੀ ਵੀ ਹੈਗਾ। ਆਪਾਂ ਇਹ ਥੋੜ੍ਹੇ ਦਿਨ ਹੀ ਹੋ ਗਏ ਕਾਫੀ ਕਿਤਾਬਾਂ ਖਰੀਦੀਆਂ, ਹਜੇ ਉਹ ਚੋਂ ਇੱਕ ਅੱਧੀ ਵੀ ਪੜ੍ਹੀ ਹੈ, ਬਾਕੀ ਪੜ੍ਹਨ ਵਾਲੀਆਂ ਟਾਈਮ ਨਹੀਂ ਲੱਗਾ ਇਸ ਵਾਰ। ਮੈਂ ਖੁਦ ਬਹੁਤ ਟਾਈਮ ਬਾਅਦ ਮਾਲ ਰੋਡ ਤੇ ਆਇਆ, ਨਹੀਂ ਤੇ ਮੈਂ ਸ਼ਿਮਲੇ ਤਕਰੀਬਨ ਲੰਘ ਜਾਂਦਾ ਸ਼ਿਮਲੇ ਦੇ ਵਿੱਚ ਦੀ। ਕਾਜ਼ਾ ਨੂੰ ਗਿਆ ਮੈਂ ਦੋ ਵਾਰਾਂ, ਹੋਰ ਅੱਗੇ ਜਿੰਨੇ ਵੀ ਟੂਰ ਲਾਏ ਸ਼ਿਮਲੇ ਦੇ ਬਾਹਰੇ ਬਾਹਰ ਲੰਘ ਜਾਈਦਾ, ਪਰ ਸ਼ਿਮਲੇ ਨਹੀਂ ਮੈਂ ਆਇਆ ਸੀ, ਕਿਉਂਕਿ ਸ਼ਿਮਲੇ ਬਹੁਤ ਪਹਿਲਾਂ ਮੈਂ ਸੰਨ ਸ਼ਾਇਦ 2000 2001 ਦੇ ਵਿੱਚ, 99 ਤੋਂ 2000 ਦੇ ਵਿੱਚ ਮੈਂ ਆਇਆ, ਪਰ ਕੋਈ ਪ੍ਰੋਪਰ ਨਹੀਂ ਮੈਨੂੰ ਯਾਦ ਹੈਗਾ ਵੀ ਐਕਚੁਅਲ ਡੇਟ ਕੀ ਆ। ਛੁੱਟੀਆਂ ਛਾਟੀਆਂ ਹੋਣ ਕਰਕੇ ਮਾਲ ਰੋਡ ਤੇ ਰਸ਼ ਬਹੁਤ ਆ, ਪਰ ਦਿੱਕਤ ਇਹ ਹੈ ਕਿ ਦੇਖੋ ਲਾਈਟਿੰਗ ਲੂਟਿੰਗ ਦਾ ਕੋਈ ਖਾਸ ਪ੍ਰਬੰਧ ਨਹੀਂ ਹੈਗਾ ਇੱਥੇ, ਕਿਉਂਕਿ ਹਜੇ 10 ਵੀ ਨਹੀਂ ਵੱਜੇਗੇ ਪਰ ਸਾਰੇ ਹਨੇਰਾ ਹਨੇਰਾ ਆਲੇ ਦੁਆਲੇ। ਇਹ ਪ੍ਰਬੰਧਾਂ ਦੀ ਥੋੜ੍ਹੀ ਜਿਹੀ ਘਾਟ ਰੜਕਣ ਲੱਗ ਪੈਂਦੀ ਹੈ। ਆਪਾਂ ਆ ਗਏ ਜੀ ਹੁਣ ਸ਼ਿਮਲੇ ਦੇ ਲੱਕੜ ਬਾਜ਼ਾਰ, ਤੇ ਮਾਤਾ ਸਪੈਸ਼ਲ ਲੈ ਕੇ ਆਈ ਹੈ, ਕਿਉਂਕਿ ਬਹੁਤ ਸਾਲ ਪਹਿਲਾਂ ਜਦੋਂ ਮੈਂ ਆਇਆ ਸੀ ਮੈਂ ਇੱਥੋਂ ਲੱਕੜ ਦਾ ਕੋਈ ਸਮਾਨ ਲੈ ਕੇ ਗਿਆ ਸੀ। ਜਿੰਨੇ ਵਾਰੀ ਮੈਂ ਜਾਂਦਾ ਟਰੇਆਂ ਵਗੈਰਾ ਕੁਝ ਲੈ ਕੇ ਜਾਂਦਾ, ਤੇ ਮਾਤਾ ਨੂੰ ਯਾਦ ਸੀ, ਕਹਿੰਦੀ ਮੈਨੂੰ ਲੱਕੜ ਬਾਜ਼ਾਰ ਲੈ ਕੇ ਚੱਲ, ਉੱਥੋਂ ਕੁਝ ਲੈ ਕੇ ਆਉਣਾ। ਹੁਣ ਵੇਖੋ ਕੀ ਪਸੰਦ ਆਉਂਦਾ ਮਾਤਾ ਨੂੰ। ਕੀ ਹੈ? ਆਹ ਕੀ ਚੀਜ਼ ਆ? ਕਿਉਂ? ਆਪਦੇ ਹੱਥ ਤੇ ਤਾਂ ਚੱਲੂ ਹੀ ਆ। ਆਹ ਦੂਜੇ ਕੋਈ ਹਿਲਾਉਣ ਲੂਣ ਨਹੀਂ, ਨਹੀਂ, ਉਹ ਜਿਹੜੇ ਖੁਰਚਣੇ ਜੇ।
ਆ ਵੀ ਤੂੰ ਲੈ ਗਿਆ।
ਖੁਰਚਣੇ ਜੇ।
ਆ ਹੈਗੇ।
ਹੈਗੇ?
ਹਾਂ, ਤੂੰ ਲੈ ਗਿਆ ਸੀ ਉਦੋਂ।
ਕਿਸੇ ਵੀ ਪਹਾੜੀ ਦੀ ਖੂਬਸੂਰਤੀ ਉਸ ਦੇ ਆਲੇ ਦੁਆਲੇ ਨਾਲ ਬਣਦੀ ਹੈ। ਇੱਥੇ ਸ਼ਿਮਲੇ ਦੇ ਰਿਜ ਤੇ ਖੜ੍ਹ ਕੇ ਆਲੇ ਦੁਆਲੇ ਜਿਹੜੇ ਪਹਾੜ ਦੀਂਹਦੇ ਆ, ਉਹਨਾਂ ਦਾ ਤੇ ਇਸ ਤਰ੍ਹਾਂ ਹੁੰਦਾ ਕਿ ਜਿਵੇਂ ਸਿਤਾਰਿਆਂ ਨਾਲ ਜੜੀ ਹੋਈ ਚੁੰਨੀ ਪਾ ਤੀ ਹੋਵੇ ਕਿਸੇ ਨੇ, ਚਾਦਰ ਪਾ ਤੀ ਹੋਵੇ। ਆਹ ਦੇਖ ਸਕਦੇ ਤੁਸੀਂ, ਸਾਹਮਣੇ ਕੋਈ ਬਹੁਤ ਵੱਡਾ ਹੋਟਲ ਆ, ਰੈਡੀਸਨ ਹੀ ਆ ਲੱਗਦਾ, ਤੇ ਉੱਥੇ ਮਿਊਜ਼ਿਕ ਮਿਊਜ਼ਿਕ ਦੀਆਂ ਲਾਈਟਾਂ ਲੂਟਾਂ ਜਗੀ ਜਾਂਦੀਆਂ। ਤੇ ਆਹ ਜਿਹੜਾ, ਆਹ ਦੇਖੋ, ਲਾਈਟਸ ਵਗੈਰਾ ਜਗ ਰਹੀ ਹੈ ਤੇ ਡੀਜੇ ਨਾਈਟ ਹੋਊਗੀ ਅੱਜ। ਪਿਆਰਿਓ, ਅੱਜ ਦਾ ਇਹ ਸੀ ਦਿਨ, ਸ਼ਿਮਲੇ ਆਏ ਆ। ਵੈਸੇ ਤਾਂ ਅੱਜ ਸਫ਼ਰ ਹੀ ਕੀਤਾ, ਬਾਹਲਾ ਘੁੰਮਿਆ ਫਿਰਿਆ ਤਾਂ ਗਿਆ ਨਹੀਂ। ਥੋੜ੍ਹਾ ਮਾਲ ਰੋਡ ਤੇ ਗਏ ਸੀ, ਮਾਤਾ ਵੀ ਗਈ ਅੱਜ, ਥੋੜ੍ਹਾ ਥੱਕ ਗਈ ਆ ਲੱਗਦਾ। ਤੋਰਾ ਫੇਰਾ ਵਾਹਵਾ ਹੋ ਗਿਆ, ਇੱਕ ਤਾਂ ਸਫ਼ਰ ਹੋ ਗਿਆ ਵਾਹਵਾ, ਤਕਰੀਬਨ ਪਿੰਡੋਂ ਚੱਲ ਕੇ 350 ਕਿਲੋਮੀਟਰ ਸਫ਼ਰ ਬਣ ਜਾਂਦਾ, ਕਿਉਂਕਿ ਥੋੜ੍ਹਾ ਘੁੰਮ ਕੇ ਆਏ ਆ ਵਲ ਪਾ ਕੇ। ਕਸੌਲੀ ਤੋਂ ਪਰਲੇ ਪਾਸੇ ਬੱਦੀ ਤੋਂ ਚੜ੍ਹੇ ਕਸੌਲੀ ਵੱਲ ਨੂੰ, ਉੱਧਰ ਦੀ ਆਏ ਆ, ਤੇ ਮੈਨੂੰ ਲੱਗਦਾ 325, 350 ਕਿਲੋਮੀਟਰ ਬਣ ਗਿਆ ਹੋਊਗਾ ਸਫ਼ਰ। ਤੇ ਉਦੋਂ ਬਾਅਦ ਮਾਲ ਰੋਡ ਤੇ ਗਏ, ਤੁਰਨਾ ਤਰਨਾ ਪੈ ਗਿਆ, ਤੇ ਮਾਤਾ ਥੋੜ੍ਹਾ ਜਿਹਾ ਥਕੇਵਾਂ ਮੰਨੀ ਬੈਠੀ। ਮਾਤਾ ਠੀਕ ਆ? ਹੈਂ? ਹੈਪੀ ਮੂਡ ਆ? ਹੱਸ ਕੇ ਵਿਖਾ ਮਾੜਾ ਜਿਹਾ ਫਿਰ।
ਫਿਰ ਦੋਸਤੋ, ਅੱਜ ਲਈ ਇੰਨਾ ਹੀ ਹੈ। ਇਹ family tour ਸੀਗਾ ਆਪਣਾ ਤੇ ਫਿਰ ਆਪਾਂ ਲਾਉਂਦੇ ਰਹੇ ਸੋਲੋ ਟੂਰ ਦਾ, ਯਾਰਾਂ ਦੋਸਤਾਂ ਨਾਲ ਬਾਈਕ ਰਾਈਡਿੰਗ ਟੂਰ ਤਾਂ ਆਪਣੇ ਚਲੋ ਲੱਗਦੇ ਹੀ ਰਹਿੰਦੇ ਆ। ਤੇ ਮੈਂ ਚਲੋ ਯਾਰ ਕੀ family tour ਵੀ ਲਾਈਦੇ ਆ। ਕਈ ਵਾਰੀ family tour ਛੋਟੇ ਛੋਟੇ ਹੁੰਦੇ ਆ ਸਾਡੇ, ਜਿਵੇਂ ਕਸੌਲੀ ਵਗੈਰਾ ਬੇਟੇ ਕੋਲੇ ਆ ਜਾਈਦਾ, ਪਰ ਉਹਨੂੰ ਕਦੇ ਸ਼ੂਟ ਨਹੀਂ ਕੀਤਾ ਸੀਗਾ। ਇਸ ਵਾਰੀ ਮੈਂ ਸੋਚਿਆ ਚਲੋ ਵੀਡੀਓ ਬਣਾਉਣੇ ਆ। ਧੰਨਵਾਦ ਸਾਰਿਆਂ ਦਾ, ਜੁੜੇ ਰਹੋ ਜੀ ਆਪਣੇ ਸਫ਼ਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਦੋਸਤ ਚੈਨਲ ਤੇ ਨਵੇਂ ਆਉਂਦੇ, ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸ਼ੁਕਰੀਆ ਜੀ।